ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਹੁਣ ਸਵੇਰੀਓਂ ਚਾਹ ਪਾਣੀ ਪੀ ਲਿਆ। ਪਹਿਲਾਂ ਪਹਿਲਾਂ ਲਗਾਤਾ ਝਾੜੂ। ਝਾੜੂ ਲਗਾ ਕੇ ਨਾਲ ਦੀ ਨਾਲ ਹੁਣ ਪੋਚਾ ਵੀ ਨਿਬੇੜ ਦਈਏ ਆਪਾਂ ਕੰਮ। ਧੁੱਪ ਆ ਗਈ ਇੱਧਰ ਵੀ, ਸੁੱਕ ਜਾਂਦਾ ਸਾਜਰੇ ਸਾਜਰੇ ਸੁੱਕ ਜੂ ਇੱਧਰ ਕਮਰਿਆਂ 'ਚ। ਅਤੇ ਲੋ ਜੀ, ਫਟਾਫਟ ਕੰਮ ਨਿਬੇੜੀਏ ਅੱਜ ਆਪਾਂ। ਅੱਜ ਆਪਣੇ ਆਉਣਾ ਸੀਗਾ ਕਿਸੇ ਨੇ, ਅਤੇ ਮੈਂ ਇਹਦੇ ਕਰਕੇ ਮੈਂ ਜਲਦੀ ਜਲਦੀ ਕੰਮ ਨਿਬੇੜਦੀ ਸੀਗੀ। ਮੇਰੀ ਭੈਣ ਨੇ ਆਉਣਾ ਸੀਗਾ, ਮਾਹੀ ਨੇ, ਅਤੇ ਫਿਰ ਮੈਂ ਕਿਹਾ ਛੇਤੀ ਛੇਤੀ ਕੰਮ ਨਿਬੇੜਦਾ, ਝਾੜੂ ਪੋਚਾ ਫਟਾਫਟ। ਅਤੇ ਇਹਦੇ ਕਰਕੇ ਤਾਂ ਮੈਂ ਫਟਾਫਟ ਛੇਤੀ ਕਰਤਾ ਕੰਮ ਸਾਰੇ। ਮੇਰਾ ਝਾੜੂ ਲੱਗ ਗਿਆ ਅਤੇ ਪੋਚਾ ਲੱਗ ਗਿਆ, ਕੰਮ ਨਿਬੜ ਗਿਆ ਮੇਰਾ। ਅਤੇ ਲੋ ਜੀ, ਸਾਰੇ ਕੰਮ ਨਿਬੇੜਦਾ ਮੈਨੇ ਸਾਰੇ ਕਮਰਿਆਂ 'ਚ, ਇੱਧਰ ਵੀ ਨਿਬੇੜਦਾ। ਬੇਟਾ ਉੱਠ ਖੜਿਆ ਸੀਗਾ, ਨਹਾਉਂਦਾ ਸੀਗਾ। ਮੈਂ ਕਿਹਾ ਚਲੋ ਇੱਧਰ ਵੀ ਪੋਚੇ ਦਾ ਕੰਮ ਨਿਬੇੜ ਹੀ ਦੇਵਾਂ ਨਾਲ ਦੀ ਨਾਲ ਏਸੀ ਵਾਲੇ ਕਮਰੇ 'ਚ। ਅਤੇ ਲੋ ਜੀ, ਇੱਧਰ ਵੀ ਕੰਮ ਨਿਬੜ ਗਿਆ ਆਪਣਾ ਪੋਚੇ ਦਾ। ਝਾੜੂ ਪਹਿਲਾਂ ਨਿਬੇੜਤਾ ਅਤੇ ਪੋਚਾ ਹੁਣ ਲਗਾਤਾ। ਇਹ ਕਮਰਾ ਰਹਿ ਜਾਂਦਾ ਵੈਸੇ ਏਸੀ ਵਾਲਾ, ਇੱਥੇ ਬੇਟਾ ਹੁੰਦਾ। ਉਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਰਸੋਈ 'ਚ। ਝਾੜੂ ਪੋਚੇ ਦਾ ਨਿਬੇੜ ਕੇ ਆਪਾਂ ਰਸੋਈ 'ਚ ਚੱਲਦੇ ਹਾਂ। ਅਤੇ ਲੋ ਜੀ, ਆਟਾ ਆਪਾਂ ਗੁੰਨ ਕੇ ਰੱਖਤਾ ਸੀਗਾ, ਡੱਬੇ 'ਚ ਪਾ ਕੇ ਰੱਖਤਾ ਸੀਗਾ। ਅਤੇ ਹੁਣ ਆਪਾਂ ਇਹ ਨੀਚੇ ਇੱਧਰ ਲਗਾ ਦੀ ਆਪਾਂ ਨੇ ਮਧਾਣੀ। ਮਧਾਣੀ ਤਾਂ ਆਪਾਂ ਪਹਿਲਾਂ ਲਗਾ ਗਏ ਸੀਗੇ ਅਤੇ ਫਿਰ ਵੀਡੀਓ ਬਣਾਈ ਨਹੀਂ ਗਈ, ਮੈਂਨੇ ਚਾਰਜ 'ਤੇ ਲਾਇਆ ਵਾ ਸੀਗਾ ਫੋਨ। ਅਤੇ ਹੁਣ ਕੱਢ ਲਈਏ ਆਪਾਂ ਮੱਖਣ। ਮੱਖਣ ਪਹਿਲਾਂ ਕਰੀਏ ਮਧਾਣੀ ਸਾਫ਼ ਅਤੇ ਉਸ ਤੋਂ ਬਾਅਦ ਕੱਢਦੇ ਹਾਂ ਆਪਾਂ ਮੱਖਣ। ਅਤੇ ਲੋ ਜੀ, ਮੱਖਣ ਇੱਕ ਪਾ ਲੈਂਦੇ ਹਾਂ ਕੌਲੇ 'ਚ ਆਪਾਂ। ਇਹ ਪਾ ਲਿਆ ਕੌਲੇ 'ਚ। ਕੌਲੇ 'ਚ ਪਾ ਕੇ ਅਤੇ ਬਾਕੀ ਦਾ ਪਾ ਲੈਂਦੇ ਕੜਾਹੀ 'ਚ, ਲੋਂਡੇ 'ਚ। ਇਹਦੇ 'ਚ ਗਰਮ ਕਰ ਲੂੰਗੀ ਮੈਂ, ਸੁਕਾਲਾ ਹੋ ਜਾਂਦਾ ਫਿਰ ਗਰਮ ਅਤੇ ਵਧੀਆ। ਅਤੇ ਲੋ ਜੀ, ਮੱਖਣ ਕੱਢ ਕੇ ਇਹ ਮੈਂ ਚੌਲ ਦੇਖਦੀ ਸੀਗੀ, ਇਹਦੇ ਵਿੱਚ ਫਿਰਦੀ ਆ ਸੁਸਰੀ। ਅਤੇ ਇਹਦੇ ਵਿੱਚ ਪਾਇਆ ਮੈਂ ਨੂਣ। ਸੁਸਰੀ ਤੋਂ ਇੱਕ ਇਹ ਗੋਲੀਆਂ ਪਾਈਆਂ ਸੀਗੀਆਂ ਆਪਾਂ ਇਹਦੇ ਵਾਲੀਆਂ, ਦਾਲਾਂ ਸਬਜ਼ੀਆਂ ਵਾਲੀਆਂ, ਦੂਜੇ ਡੱਬਿਆਂ 'ਚੋਂ ਕੱਢ ਕੇ ਪਾਤੀਆਂ। ਇਹ 'ਚ ਤਾਂ ਸੁਸਰੀ ਬਹੁਤ। ਅਤੇ ਲਓ ਜੀ, ਹੁਣ ਇਹ ਪਾ ਲੈਣੇ ਆਪਾਂ ਹਲਦੀ। ਹਲਦੀ ਆਪਾਂ ਪਿਹਾ ਕੇ ਲਿਆਂਦੀ ਸੀਗੀ। ਅਤੇ ਹੁਣ ਇਹ ਮੈਂ ਡੱਬਾ ਧੋਤਾ ਸੀਗਾ, ਦੋ ਦਿਨ ਹੋ ਗਏ, ਸੁੱਕ ਵੀ ਰਿਹਾ ਸੀ ਥੋੜ੍ਹਾ ਜਿਹਾ। ਅਤੇ ਇਹਦੇ ਵਿੱਚ ਹੁਣ ਆਪਾਂ ਹਲਦੀ ਪਾ ਲਾਂ ਮੈਂ ਡੱਬੇ 'ਚ ਖਿੰਡਣ ਤੋਂ ਮੈਂ ਨਾ ਲਿਫਾਫਾ ਸੈੱਟ ਕਰ ਲਾਂ। ਇਹ ਹਲਦੀ ਆਪਣੀ ਹੈਗੀ ਆ ਘਰ ਦੀ, ਪਹਿਲਾਂ ਤੁਸੀਂ ਵੀਡੀਓ ਵਿੱਚ ਦੇਖੀ ਹੋਣੀ, ਉਬਾਲੀ ਸੀਗੀ ਪਹਿਲਾਂ, ਸਮਾਰੀ ਮੈਂ ਅਤੇ ਜੜ੍ਹਾਂ ਜੁੜਾਂ ਜਿਹੀਆਂ ਤੋੜੀਆਂ ਜਿਹੜੀਆਂ ਹੁੰਦੀਆਂ ਨੇ ਇਹਨਾਂ ਦੇ, ਛੋਟੀ ਕੱਢੀਆਂ, ਬੜੀਆਂ ਕੱਢੀਆਂ, ਸਮਾਰੀ ਸੀਗੀ, ਵੀਡੀਓ ਵੈਸੇ ਪਾਈ ਵੀ ਆ ਮੈਂ। ਅਤੇ ਫਿਰ ਸੁਕਾਈ, ਉਬਾਲੀ, ਉਬਾਲ ਕੇ ਫਿਰ ਮੈਂ ਸੁਕਾਈ, ਸੁਕਾ ਕੇ ਅਤੇ ਹੁਣ ਪਿਹਾ ਕੇ ਲਿਆਂਦੀ ਆ। ਅਤੇ ਲੋ ਜੀ, ਇੱਧਰ ਆਪਾਂ ਬਣਾ ਲੈਂਦੇ ਹਾਂ ਸਬਜ਼ੀ। ਅਤੇ ਮੈਂ ਗੱਠੇ ਧਰਤੇ ਸੀਗੇ, ਵਿੱਚ ਪਾ ਲਈਆਂ ਹਰੀਆਂ ਮਿਰਚਾਂ। ਇੰਨੇ ਗੱਠੇ ਭੁੱਜਦੇ ਨੇ। ਮੈਂ ਕਿਹਾ ਹਲਦੀ ਪਾ ਕੇ ਕੰਮ ਨਿਬੇੜ ਕੇ ਅਤੇ ਡੱਬਿਆਂ 'ਚ ਪਾਤੀ ਸੀਗੀ, ਬਾਕੀ ਉਵੇਂ ਦੀ ਰੱਖੀ ਪਈ ਆ ਹਾਲੇ, ਉਹ ਵੀ ਲਾਉਣੀ ਆ ਕੰਮ, ਕੀ ਲਾਉਣੀ ਆ ਆਪਾਂ ਦੇਖਦੇ ਹਾਂ ਕੀ ਕਰਨਾ। ਅਤੇ ਲੋ ਜੀ, ਇੱਧਰ ਆਪਾਂ ਨੇ ਕੱਪੜੇ ਧੋਤੇ ਸੀਗੇ। ਹੁਣ ਫਿਰ ਪਹਿਲਾਂ ਮੈਂ ਚਿੱਟੇ ਧੋਤੇ, ਹੈਗੇ ਤਾਂ ਸੋੜੇ ਹੀ ਸੀਗੇ ਬੇਟੇ ਦੇ। ਅਤੇ ਚਲੋ ਜੀ, ਮੈਂ ਧੋ ਤੇ ਕੰਮ ਨਿਬੇੜਤਾ। ਧੁੱਪ ਵਧੀਆ ਸੀਗਾ ਅੱਜ, ਧੁੱਪ ਬੜੀ ਆ, ਵਿੱਚ ਦੀ ਮੈਂ ਕੱਪੜੇ ਪਾਏ ਆਈ। ਅਤੇ ਇੱਧਰ ਮੈਂ ਸਬਜ਼ੀ ਧਰੀ ਵੀ ਸੀਗੀ।
ਇੰਨੇ ਆਪਣੇ ਰਿੱਝ ਗਏ ਪਿਆਜ਼, ਪਿਆਜ਼ ਰਿੱਝ ਕੇ ਅਤੇ ਹੁਣ ਮੈਂ ਪਾ ਲੂੰਗੀ ਭਰਿੰਡੀਆਂ ਥੋੜ੍ਹੀਆਂ ਬਹੁਤੀਆਂ। ਹੁਣ ਤਾਂ ਆਖਰੀ ਵਾਰ ਦੀਆਂ ਹੀ ਨੇ ਆਪਣੇ ਲੱਗੀਆਂ ਵੀਆਂ, ਤੋੜ ਲਿਆਈ ਸੀਗੀ ਮੈਂ ਦੋ ਦੋ ਕਰਕੇ। ਹੁਣ ਜਿਹੜੀਆਂ ਹੈਗੀਆਂ ਕੱਚੀਆਂ ਪੱਕੀਆਂ ਸਾਰੀਆਂ ਨਿਬੜ ਗਿਆ ਆਪਣਾ। ਅੱਜ ਬਣਾ ਲੈਣੀ ਆ, ਮੈਂ ਕਿਹਾ ਚਲੋ ਪਈਆਂ ਸੀਗੀਆਂ, ਹੁਣ ਤਾਂ ਲੱਗਦੀਆਂ ਨਹੀਂ ਹੈਗੀਆਂ। ਅਤੇ ਫਿਰ ਦੇਖੀ ਜਾਊ, ਫਿਰ ਤਾਂ ਹੁਣ ਮੁੱਲ ਲਿਆਉਣੀ ਪਉਣੀ ਆ ਸਬਜ਼ੀ, ਹੁਣ ਤਾਂ ਹੈ ਨਹੀਂ ਹੈਗੀਆਂ। ਘੀਏ ਲਾਈਆਂ ਸੀਗੀਆਂ ਬੇਲਾਂ, ਨਾ ਤੋਰੀਆਂ ਨਾ ਪੇਠੇ ਦੀਆਂ, ਫੁੱਲਾਂ ਲਾ ਕੇ ਸੁੱਕੀ ਗਏ ਨੇ, ਕੋਈ ਸਬਜ਼ੀ ਨਹੀਂ ਲੱਗੀ। ਅਤੇ ਲਓ ਜੀ, ਹੁਣ ਮੈਂ ਭਰਿੰਡੀਆਂ ਦੀ ਸਬਜ਼ੀ ਮਿਕਸ ਕਰਦਾ ਵਿੱਚ। ਭਰਿੰਡੀਆਂ ਹੈ ਤਾਂ ਸੋੜੀਆਂ ਸੀਗੀਆਂ, ਪਰ ਮਿਕਸ ਕਰ ਲੈਂਦੇ ਹਾਂ, ਚਲੋ ਆਪਣਾ ਡੰਗ ਸਰ ਜਾਣਾ। ਅਤੇ ਅੱਜ ਮੈਂ ਸਬਜ਼ੀ ਸਵੇਰੇ, ਹੁਣ ਬੇਟਾ ਖਾਂਦਾ ਨਹੀਂ, ਅੱਜ ਮੈਂ ਦੁਪਹਿਰੇ ਬਣਾ ਰਹੀ ਹਾਂ ਹੁਣ ਸਬਜ਼ੀ, ਦੁਪਹਿਰੇ ਖਾ ਲੈਣਗੇ ਜਿਹਨੇ ਖਾਣੀ ਹੋਊ। ਬੇਟਾ ਆ ਜਾਊਗਾ ਖਾ ਲੂਗਾ, ਉਂਝ ਤਾਂ ਲੰਘ ਗਿਆ ਉਹ ਸਵੇਰੀਆਂ ਚ, ਕਦੇ ਖਾਂਦਾ ਕਦੇ ਨਾ, ਇੱਕ ਪਰੌਂਠਾ ਖਾ ਕੇ ਲੰਘ ਗਿਆ। ਅਤੇ ਲਓ ਜੀ, ਸਬਜ਼ੀ ਬਣਾ ਲਈ, ਬਣਾ ਕੇ ਮਿਕਸ ਕਰ ਲਿਆ ਆਪਾਂ ਨੇ। ਕੰਮ ਨਿਬੜ ਜੂਗਾ ਆਪਣਾ ਹੁਣ ਸਬਜ਼ੀ ਦਾ, ਫਟਾਫਟ ਕੰਮ ਨਿਬੇੜਦਾ ਮੈਂ। ਅਤੇ ਲਓ ਜੀ, ਜਿਹੜੇ ਹੋਰ ਕੱਪੜੇ ਹੈਗੇ ਸੀਗੇ ਉਹ ਵੀ ਪਾਇਆ ਹੀ ਮੈਂ ਨਿਬੇੜਿਆ ਹੀ, ਫਿਰ ਪੱਗਾਂ ਲਾ ਦੂੰਗੀ। ਦੂਜੇ ਉਰਾਂ ਕਰਤੇ, ਉਰਾਂ ਤੋਂ ਚੱਕਣੇ ਸੁਕਾਲੇ ਨੇ, ਧੁੱਪ ਬਹੁਤ ਹੋ ਗਈ ਆ ਹੁਣ ਬਹੁਤ ਜ਼ਿਆਦਾ, ਧੁੱਪ 'ਚ ਪਾਉਣੇ ਵੀ ਔਖੇ ਨੇ ਅਤੇ ਲਾਉਣੇ ਵੀ। ਇੱਧਰ ਮੈਂ ਮੈਸਾਂ 'ਚ ਦੇਖਦੀ ਸੀਗੀ, ਖੜਕਾ ਹੋ ਰਿਹਾ ਸੀਗਾ, ਕੀ ਹੋ ਗਿਆ। ਇਹ ਮੈਨੂੰ ਦੇਖ ਕੇ ਉੱਠ ਖੜ੍ਹੀਆਂ ਸਾਰੀਆਂ ਹੀ ਮੱਝਾਂ ਖੜ੍ਹੀਆਂ ਹੋ ਗਈਆਂ। ਇੱਧਰ ਕੱਟੀ ਸੀਗੀ, ਪਈ ਸੀਗੀ, ਘਰਾੜੇ ਮਾਰ ਰਹੀ ਸੀਗੀ। ਮੈਂ ਕਿਹਾ ਪਤਾ ਨਹੀਂ ਕੀ ਖੜਕਾ ਜਿਹਾ ਹੋ ਰਿਹਾ, ਮੈਂ ਭੱਜੀ ਭੱਜੀ ਆਈ। ਅਤੇ ਲੋ ਜੀ, ਹੁਣ ਕੋਈ ਆ ਗਏ ਸੀਗੇ ਗੈਸਟ ਆਪਣੇ, ਉਹਨਾਂ ਨੂੰ ਠੰਡਾ ਠੁੰਡਾ ਦਿੱਤਾ। ਅਤੇ ਹੁਣ ਸ਼ਾਮ ਨੂੰ ਇਹ ਆਪਾਂ ਪਾਉਂਦੇ ਹਾਂ ਮਾਣੋ ਨੂੰ ਦੁੱਧ। ਇਹ ਦੇਖੋ ਲਓ ਜੀ, ਦੇਖ ਲਓ ਵੀਡੀਓ ਜਿਹੜੇ ਦੇਖਦੇ, ਜਿਹੜੇ ਕਹਿੰਦੇ ਨੇ ਪਾਣੀ ਪਾਉਂਦੀ ਆ, ਹਾਂ ਮੈਂ ਪਾਣੀ ਦੁੱਧ ਤਾਂ ਚੱਕ ਲਿਆ ਸੀਗਾ ਪਾਣੀ ਪਾ ਕੇ, ਅੱਧਾ ਦੁੱਧ ਅੱਧਾ ਪਾਣੀ, ਰੋਟੀਆਂ ਰਹਿ ਗਈਆਂ ਸੀਗੀਆਂ। ਫਿਰ ਮੈਂ ਕਿਹਾ ਰੋਟੀਆਂ ਵੀ ਪਾ ਦਾਂ ਨਾਲ, ਫਿਰ ਨਰਮ ਹੋ ਜਾਂਦੀਆਂ ਨੇ, ਨਰਮ ਹੋ ਕੇ ਖਾ ਲੈਣਗੇ, ਖਾਣੀਆਂ ਨੇ ਇਹਨਾਂ ਨੇ, ਨਹੀਂ ਤਾਂ ਫਿਰ ਇਹ ਦੁੱਧ ਪੀ ਕੇ ਲੰਘ ਜਾਣਗੇ, ਇਹਨਾਂ ਦੀ ਮਰਜ਼ੀ ਆ, ਨਹੀਂ ਬਾਅਦ 'ਚ ਖਾ ਲੈਣਗੇ। ਅਤੇ ਲੋ ਜੀ, ਇਹ ਡੁੱਲ ਗਿਆ, ਭੁੱਖੇ ਫਿਰਦੇ ਸੀ ਇਹ ਵਿਚਾਰੇ, ਪਤਾ ਨਹੀਂ ਕਿੱਥੇ ਡਰਦੇ ਨੇ ਮੇਰੇ ਤੋਂ।
ਤੇ ਲੋ ਜੀ, ਕਦੇ ਕਦੇ ਡਰਦੇ ਨੇ, ਕਦੇ ਜਮੇ ਨਹੀਂ ਡਰਦਾ। ਭੂਰੂ ਜਿਹਾ ਤਾਂ ਜਮੇ ਨਹੀਂ ਡਰਦਾ ਸੀਗਾ ਪਹਿਲਾਂ, ਹੁਣ ਡਰਨ ਲੱਗ ਗਿਆ। ਤੇ ਲੋ ਜੀ, ਹੁਣ ਆਪਾਂ ਕੱਪੜੇ ਲਾਹ ਲਈਏ ਸ਼ਾਮ ਨੂੰ, ਸੁੱਕ ਗਏ ਨੇ ਬਹੁਤ ਜ਼ਿਆਦਾ, ਚਾਰ ਵੱਜ ਗਏ ਆ। ਧੁੱਪ ਵੀ ਬਹੁਤ ਜ਼ਿਆਦਾ ਆ, ਬਹੁਤ ਰੜ ਗਏ ਕੱਪੜੇ ਸਾਰੇ, ਐਨ ਸੁੱਕ ਗਏ ਵਧੀਆ। ਮੈਂ ਤੇ ਲੋ ਜੀ, ਕੱਪੜੇ ਲਾਹ ਕੇ ਰੱਖ ਤੇ ਅੰਦਰ, ਤੇ ਦੁੱਧ ਪੀਂਦੇ ਨੇ ਮਾਣੋ ਬਿੱਲੀਆਂ ਆਪਣੀਆਂ। ਤੇ ਹੁਣ ਮੈਂ ਬਾਹਰ ਗੇੜਾ ਮਾਰ ਆਉਣੀ ਇੱਕ ਸ਼ਾਮ ਨੂੰ। ਹੁਣ ਹੁਣ ਮੈਂ ਗਰਮੀ ਕਰਕੇ ਨਹੀਂ ਜਾਂਦੀ ਸੀਗੀ, ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ। ਕੋਈ ਸਬਜ਼ੀ ਭਾਜੀ ਦੇਖ ਸੀ ਕੋਈ ਨਹੀਂ ਲੱਗੀ ਵੀ, ਸਾਰੀਆਂ ਵੇਲਾਂ ਐਵੇਂ ਸੁੱਕ ਗਈਆਂ। ਲੋ ਜੀ, ਹੁਣ ਆਪਾਂ ਬਰਤਨ ਸਾਫ਼ ਕਰੀਏ, ਭਾਂਡੇ ਟੀਂਡੇ ਇਕੱਠੇ ਕਰਕੇ ਚਾਹ ਪਾਣੀ ਵਾਲੇ, ਦੁੱਧ ਵਾਲੇ। ਤੇ ਇੱਧਰ ਮੈਂ ਘਿਓ ਧਰ ਦੇਣੀ ਆ ਹੁਣ ਗਰਮ ਕਰਨਾ। ਇਹ ਮੈਂ ਫਰਿੱਜ 'ਚ ਲਾਤਾ ਸੀਗਾ। ਹੁਣ ਇੱਕ ਸਾਈਡ ਤੋਂ ਨਾ ਘਿਓ ਪਾਸੇ ਕਰਕੇ ਤੇ ਲੱਸੀ ਕੱਢਦੀ ਹਾਂ ਇਹਦੇ ਵਿੱਚੋਂ, ਇਹਦੇ ਵਿੱਚੋਂ ਲੱਸੀ ਕੱਢਦੀ ਹਾਂ। ਲੱਸੀ ਮੈਂ ਇਹ ਤੁਸਕ 'ਚ ਕੱਢ ਲੈਂਦੀ ਹਾਂ ਤੇ ਚੱਕ ਕੇ ਕੱਢਣੀ ਪਊਗੀ। ਲੋ ਜੀ, ਲੱਸੀ ਕੱਢ ਕੇ ਮੈਂ ਤੇ ਇੱਧਰ ਫਿਰ ਇਹ ਦੁੱਧ ਗਰਮ ਕਰਦੀ ਹਾਂ, ਪਾਉਣੀ ਹਾਂ ਪਹਿਲਾਂ, ਨਾਲੇ ਇੱਧਰ ਨਾਲ ਤਾਂ ਪੀਣ ਨੂੰ ਗਰਮ ਕਰ ਦੇਣੀ ਆ। ਤੇ ਇੱਧਰ ਮੈਂ ਆਟਾ ਸਾਣਨ ਲੱਗ ਗਈ ਸੀਗੀ ਨਾਲ ਦੀ ਨਾਲ। ਮੈਂ ਕਿਹਾ ਕੰਮ ਕਰਦਾ, ਨਾਲੇ ਆਪਣਾ ਘਿਓ ਗਰਮ ਹੋ ਜਾਊਗਾ, ਫਿਰ ਕੰਮ ਨਿਬੜ ਜੂਗਾ ਸਾਜਰੇ, ਗਰਮੀ ਬਹੁਤ ਆ। ਲੋ ਜੀ, ਘਿਓ ਗਰਮ ਧਰਤਾ ਏ ਆਪਾਂ ਇੱਧਰ, ਤੇ ਹੁਣ ਹੋ ਜਾਊਗਾ ਗਰਮ ਵਧੀਆ। ਨਹੀਂ ਫਿਰ ਐਂ ਹੁੰਦਾ ਸੀਗਾ ਖੱਟਾ ਨਾ ਹੋ ਜਾਵੇ, ਫਿਰ ਖੱਟੀ ਹੋ ਜਾਂਦੀ ਦਹੀਂ ਆਹ ਘਿਓ। ਫਿਰ ਮੈਂ ਸਵੇਰੇ ਫਰਿੱਜ 'ਚ ਲਾਤਾ ਸੀਗਾ ਗਰਮ ਕਰਕੇ, ਥੋੜ੍ਹਾ ਜਿਹਾ ਠੰਡਾ ਹੋਏ ਤੇ। ਹੁਣ ਇਹਦੇ 'ਚੋਂ ਲੱਸੀ ਕੱਢਤੀ ਹੈ, ਲੱਸੀ ਕੱਢ ਕੇ ਤੇ ਹੁਣ ਇਹਨੂੰ ਮੈਂ ਗਰਮ ਕਰ ਦੇਣੀ ਆ। ਤੇ ਹੁਣ ਵਿੱਚ ਲੋਂਡਾ ਨਾ ਰੱਖਣਾ ਔਖਾ ਹੋ ਜਾਂਦਾ ਭਾਂਡਾ ਫਰਿੱਜ 'ਚ। ਤੇ ਲੋ ਜੀ, ਇਹ ਮੈਂ ਦਹੀਂ ਜਮਾ ਦੇਣੀ ਆ, ਥੋੜ੍ਹਾ ਜਿਹਾ ਤਾਂ ਪਾ ਦੇਣੀ ਇਹਦੇ ਵਿੱਚ ਚੱਕਰੇ 'ਚ, ਕੁਛ ਰੱਖ ਲੈਣੀ ਆ ਪੀਣ ਨੂੰ। ਤੇ ਲੋ ਜੀ, ਇੱਧਰ ਆਪਣਾ ਹੁੰਦਾ ਘਿਓ ਗਰਮ ਹੋ ਜੂਗਾ ਇੰਨੇ ਚਿਰ 'ਚ, ਨਾਲੇ ਹੋ ਜਾਊਗਾ ਦੁੱਧ। ਤੇ ਲੋ ਜੀ ਵਾਹਿਗੁਰੂ ਜੀ, ਇੱਧਰ ਆਪਣਾ ਘਿਓ ਗਰਮ ਹੁੰਦਾ ਤੇ ਆਪਾਂ ਨਾਲੇ ਰਸੋਈ 'ਚ ਕੰਮਕਾਰ ਕਰ ਲੈਣੇ ਆ ਜਿਹੜੇ ਇੱਕ ਦੋ। ਦੁੱਧ ਵੀ ਉੱਬਲ ਗਿਆ ਸੀਗਾ ਤੇ ਮੈਂ ਦਹੀਂ ਜਮਾਤਾ ਸੀਗਾ ਤੇ ਘਿਓ ਵੀ ਆਪਣਾ ਗਰਮ ਹੋ ਗਿਆ ਤੇ ਨਾਲੇ ਭਾਂਡੇ ਢਿੰਡੇ ਮਾਂਜ ਲਏ। ਸਬਜ਼ੀ ਆਪਣੀ ਪਈ ਆ, ਦੁਪਹਿਰ ਦੀ ਬਣਾਈ ਸੀਗੀ ਆਪਾਂ ਨੇ, ਹੁਣ ਸਰ ਜਾਣਾ ਆਪਣੀ ਉਹਦੇ ਨਾਲੇ। ਤੇ ਘਿਓ ਗਰਮ ਹੋ ਗਿਆ, ਇੱਧਰ ਆਪਾਂ ਰਲਾ ਲੈਣੇ ਆ ਸ਼ੱਕਰ ਘਿਓ। ਇਹ ਵੀ ਆਪਣੇ ਖੁਸ਼ ਹੋ ਕੇ ਖਾ ਲੈਂਦੇ ਨੇ, ਬੇਟਾ ਆਊਗਾ ਉਹ ਵੀ ਖਾ ਲੈਂਦਾ। ਅੱਜ ਤਾਜ਼ਾ ਤਾਜ਼ਾ ਘਿਓ ਤੇ ਸ਼ੱਕਰ ਘਿਓ ਰਲਾ ਕੇ ਮਿਕਸ ਕਰਦੇ ਹਾਂ ਤੇ ਰਲਾ ਕੇ ਫਿਰ ਲੈ ਜੂੰਗੀ ਮੈਂ ਉੱਧਰ, ਇੰਨੇ ਖਾ ਲੈਣਗੇ। ਤੇ ਲੋ ਜੀ, ਰੋਟੀ ਪਾਣੀ ਖਾਇਆ, ਉਸ ਤੋਂ ਬਾਅਦ ਹੁਣ ਇਹ ਆਪਾਂ ਪੁਣ ਦਨੇ ਘਿਓ ਡੱਬੇ 'ਚ। ਇਹ ਪੌਣੀਆਂ ਫਿਰ ਮੈਂ ਦੋ ਲੈ ਲੈਣੀ, ਹੇਠਾਂ ਪਲਾਸਟਿਕ ਦੀ ਰੱਖ ਲੈਣੀ, ਉੱਤੇ ਸਟੀਲ ਦੀ ਰੱਖ ਕੇ ਇਹਨੂੰ ਪੁਣਦੀ ਹਾਂ ਮੈਂ ਚੰਗੀ ਤਰ੍ਹਾਂ। ਤੇ ਪੁਣ ਕੇ ਫਿਰ ਇਹਦੇ ਵਿੱਚ ਲੱਸੀ ਨਹੀਂ ਜਾਊਗੀ। ਡੱਬਾ ਦੂਰ ਸੀਗਾ, ਮੈਨੂੰ ਐ ਸੀਗਾ ਨਾਲ ਲਾ ਲਾਂ ਫਿਰ ਤੇ ਡੁੱਲ ਨਾ ਜਾਵੇ। ਤੇ ਲੋ ਜੀ, ਹੁਣ ਪੁਣਦਾ ਸਮਾਰ ਕੇ ਚੰਗੀ ਤਰ੍ਹਾਂ।
ਫਿਰ ਕੰਮ ਨਿਬੜੂ, ਫਿਰ ਰਾਤ ਨੂੰ ਡਰ ਨਹੀਂ ਰਹਿੰਦਾ ਹੈਗਾ ਕੋਈ ਸਿਬਕੀ ਸੁਬਕੀ ਦਾ, ਕੋਈ ਚੀਜ਼ ਵੜਨ ਦਾ। ਫਿਰ ਇੱਕ ਇਹ ਲੋਂਡੇ 'ਤੇ ਨਾ ਢੱਕਣ ਨਹੀਂ ਸੈੱਟ ਆਉਂਦਾ, ਸਹੀ ਨਹੀਂ ਆਉਂਦਾ, ਫਿਰ ਇਹ ਚੀਜ਼ ਨਾ ਵੜ ਜਾਵੇ, ਡਰ ਰਹਿੰਦਾ। ਅਤੇ ਪਾ ਦਈਏ, ਪੁਣ ਦਈਏ ਆਪਾਂ ਘਿਓ ਘਰ ਦਾ ਦੇਸੀ ਘਿਓ ਬਣਦਾ ਕਿਵੇਂ ਬਣਦਾ ਦੇਖਿਓ, ਤੁਸੀਂ ਦੇਖਿਆ ਤਾਂ ਕੱਲ੍ਹ ਜਾਗ ਲਗਾ ਲਿਆ ਸੀਗਾ ਮੈਂ। ਜਾਗ ਲਗਾ ਕੇ ਰਿੜਕਦੀ ਹਾਂ ਮੈਂ, ਐਵੇਂ ਨਹੀਂ ਰਿੜਕਦੀ। ਕਈ ਨਾ ਐਵੇਂ ਹੀ ਮਲਾਈ ਰਿੜਕ ਲੈਂਦੇ ਨੇ। ਮੈਂ ਜਾਗ ਲਗਾ ਕੇ ਵਿੱਚ ਦੁੱਧ ਪਾ ਦੇਣੀ ਆ, ਦਹੀਂ ਪਾ ਦੇਣੀ ਆ, ਜਾਗ ਲੱਗ ਜਾਂਦਾ, ਫਿਰ ਜੰਮ ਜਾਂਦਾ ਸਵੇਰ ਨੂੰ, ਫਿਰ ਰਿੜਕਦੀ ਹਾਂ। ਅਤੇ ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਡੱਬੇ ਭਰਦੇ ਰਹਿਣ, ਘਿਓ ਹੁੰਦਾ ਰਹੇ ਆਪਣੇ ਵਾਹਿਗੁਰੂ ਜੀ ਦੀ ਕਿਰਪਾ ਨਾਲ।